ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਰਾਣਾ ਜੀ, ਸਭ ਠੀਕ ਠਾਕ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ, ਗੁਰੂ ਨਾਨਕ ਪਾਤਸ਼ਾਹ ਦੀ। ਬਾਕੀ Sandeep dairy farm ਵੇਖਣ ਨੂੰ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਫਿਰ ਰਾਣਾ ਜੀ ਕਿੰਨੇ ਇਕੱਠੇ ਕਰ ਲਏ ਆ?
ਅੱਜ ਸੰਦੀਪ ਜੀ ਆਪਣੇ ਕੋਲ ਚਾਰ ਵਹਿੜਾਂ ਵਾ, ਤਿੰਨ ਤਿੰਨ ਕੰਜ ਵੱਛੀਆਂ ਵੀ ਲਿਆਂਦੀਆਂ ਜੀ, ਖੀਰੀਆਂ ਪਲੂਣ ਵੱਛੀਆਂ।
ਬੱਚੇ ਵੀ ਲਿਆ, ਖੀਰੀਆਂ ਫਾਰਮ ਤੇ ਕੱਢ ਕੇ ਲੈ ਕੇ ਆਂਦੀ ਨਾ।
ਹਾਂਜੀ ਹਾਂਜੀ ਹਾਂ, ਨਹੀਂ ਘਰਾਂ ਚੋਂ ਲਈਆਂ ਵੱਛੀਆਂ ਚੰਗੀਆਂ ਸਾਂਭੀਆਂ ਸੂਮੀਆਂ।
ਚਲੋ ਚਲੋ, ਤੇ ਕਰੀ ਸ਼ੁਰੂ ਅੱਜ ਫਿਰ ਦੱਸੋ
ਹਾਂਜੀ, ਕਰੋ ਸੰਦੀਪ ਜੀ। ਇਹ ਕੋ ਸੰਦੀਪ ਜੀ ਆਪਣਾ ਪੱਚੀ ਕਿਲੋ ਦੁੱਧ।
ਰਾਣਾ ਜੀ, ਅੱਜ ਉਹ ਜਿਹੜਾ ਤੁਸੀਂ ਕਹਿੰਦੇ ਨੇ ਹੁੰਦੇ ਸੁੰਬਾ ਥਾਣਾ ਹਨਾ, ਉਹੀ ਆ ਗਿਆ ਹਨਾ।
ਹਾਂ, ਸੁੰਬਾ ਥਾਣੀ ਆ। ਆ ਪਿੱਛੇ ਮਾਰੇ, ਪੰਜੀ ਕਿਲੋ ਦੁੱਧ ਤਿਆਰ ਹੈ ਇਹਦੇ ਕੋਲ।
ਅੱਛਾ, ਇਸ ਟਾਈਮ?
ਆ ਬੱਤੀ ਤੇਤੀ ਕਿਲੋ ਦਾ ਰਿਕਾਰਡ ਹੈ ਵੱਛੀ ਦਾ।
ਅੱਛਾ, ਤੇ ਬੱਚਾ ਮਗਰ?
ਹਾਂ, ਆਪਣਾ ਬੱਚਾ ਮਗਰ ਆ, ਅੱਠਵਾਂ ਦਿਨ ਹੈ ਸੂਈ ਨੂੰ।
ਖੋਲੋ ਫਿਰ। ਲਓ ਜੀ, ਪੱਚੀ ਕਿਲੋ ਤਿਆਰ ਆ ਜੀ। ਤੇ ਦੇਖੋ ਵੱਡੀ ਵੇੜ ਆ, ਬਾਕੀ ਥਾਣੇ ਮੈਂ ਤੁਹਾਨੂੰ ਦਿਖੀ ਜਾਂਦਾ। ਆ ਜਾਓ ਰਾਣਾ ਜੀ, ਚੁਆਈ ਚੂ ਕਿਵੇਂ ਆ?
ਇਹ ਸੰਦੀਪ ਸਿੰਘ ਚਵਾਈ ਬਿਲਕੁਲ ਓਕੇ, ਮਈਆਂ ਵਰਗੀ ਚੋ ਚੋਣ, ਥਣ ਥੁਣ ਲੱਗਾ, ਭਾਵੇਂ ਕੋਈ ਚਾਰ ਡੰਗ ਚੋ ਕੇ ਖੜੇ, ਦੁੱਧ ਚੌਵੀ ਪੱਚੀ ਕਿਲੋ ਤਿਆਰ ਆ।
ਬਸ ਠੀਕ ਆ। ਆ ਜਾਓ ਬਾਈ ਜੀ, ਆ ਜਾਓ, ਆ ਜਾਓ, ਲੈ ਚਲੋ।
ਓ ਤੇਰੀ ਮਾਂ ਨੂੰ, ਤੇਰੀ ਨੂੰ ਕਾਹਲੀ ਬੜੀ ਹੈ।
ਬ- ਹੌਲੀ ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਚਲੋ ਤੋਰ ਲਓ, ਤੋਰ ਨਹੀਂ ਲਿਆਓ।
ਫੇਰ ਤੋਰ ਦਈਏ ਕਰੀ ਆ, ਮੈਂ ਭੱਜ ਗਈ।
ਹਾਂ, ਲਿਆਓ ਲਿਆਓ ਲਿਆਓ, ਕੋਈ ਫੇਰ ਤੋਰ ਲਓ।
ਚਲ ਆਇਆ।
ਦੂਜਾ ਸੂਆ ਜੀ?
ਦੂਜਾ ਸੂਆ ਸੰਦੀਪ ਜੀ।
ਦੂਜਾ ਸੂਆ ਨਾ।
ਬੜਾ ਲੇਵੇ ਥਣ ਥੁਣ ਖਾਦੀ, ਲੇਵਾ ਸਾਰਾ ਹੀ ਨਾੜਾਂ ਵਾਲਾ, ਨਾੜਾਂ ਨਾਲ ਭਰਿਆ ਲੇਵਾ।
ਠੀਕ ਆ।
ਇਹ ਡਰਦੀ ਕੈਮਰੇ ਤੋਂ।
ਹਾਂਜੀ ਫਿਰ ਰਾਣਾ ਜੀ, ਫਿਰ ਆਪਾਂ ਭਾ ਉਹੀ ਰੱਖੀਏ ਬਸ ਜਾਨ ਟਾਈਮ।
ਭਾਅ ਸੰਦੀਪ ਜੀ ਆਪਣੇ ਬਿਲਕੁਲ ਜਾਇਜ਼ ਆ ਭਾਅ, ਪਰਤੇ ਨਾਲ ਪਰਮਾਤਮਾ ਦੀ ਕਿਰਪਾ ਨਾਲ ਮਾਲ ਲਈਏ ਤੇ ਵਿਕਦਾ ਜਾਂਦਾ। ਵੱਛੀ ਤੇ ਸੰਦੀਪ ਜੀ ਆਪਣਾ ਸਵਾ ਲੱਖ ਦੀ ਆ, ਭਾਅ ਨਾ ਦੇ ਦੇਣੀ।
ਹੂੰ
ਮੇਰਾ ਵੀਰ ਭਰਾ ਕੋ ਹੱਥ ਜੋੜ ਕੇ ਬੇਨਤੀ, ਵੱਧ ਘੱਟ ਨਹੀਂ, ਆਪਣੇ ਫਿਕਸ ਰੇਟ ਆ।
ਹਾਂਜੀ ਹਾਂਜੀ, ਬਿਲ- ਬਿਲਕੁਲ ਜੀ।
ਤੇ ਆਪਣਾ ਛਿਆਸੀ ਹਜ਼ਾਰ ਚੋਂ ਹਜ਼ਾਰ ਛੋੜ ਕਰਕੇ ਪਚਾਸੀ ਹਜ਼ਾਰ ਦੀ ਆ।
ਚਲੋ ਜਾਣ ਦਿਓ।
ਚੁਰਾਸੀ ਵੀ ਕਹਿਣ ਦਾ ਫਾਇਦਾ ਕੋਈ ਨਹੀਂ, ਜਿਹਨੇ ਵੱਧ ਘੱਟ ਕਰਨਾ ਫੋਨ ਲਾਉਣ ਦਾ ਫਾਇਦਾ ਕੋਈ ਨਹੀਂ ਮੇਰਾ ਭਰਾ, ਫਿਕਸ ਰੇਟ ਆ ਆਪਣੇ।
ਬਸ ਠੀਕ ਆ, ਠੀਕ ਆ, ਠੀਕ ਆ। ਤੇ ਆਹ ਜੀ?
ਇਹ ਸੰਦੀਪ ਸਿੰਘ ਰਾਤ ਦੀ ਸੂਈ ਆ, ਵੱਛੀ ਬਹੁਤ ਨਸਲ ਬਰੀਡ ਦਿੱਤੀ ਆ, ਵੇਖੋ ਇੱਧਰ।
ਅੱਛਾ, ਬੱਛੀ ਆ ਗਿਆ ਨਾ।
ਹਾਂ,
ਤੇ ਰਾਣਾ ਜੀ ਫਿਰ ਕਿੰਨਾ ਚੋਈ ਕੀਤੀ ਇਹਦਾ?
ਇਹ ਸੰਦੀਪ ਜੀ ਚਾਰ ਪੰਜ ਕਿਲੋ ਚੋਈ ਸਵੇਰੇ,
ਲਓ ਜੀ,
ਐ ਜੇਰ ਜੇਰ ਵਧੀਆ ਪਾਤੀ।
ਇਹ ਬਹੁਤ ਸੋਹਣੀ ਬੈੜ ਆ। ਜਰਸੀ ਵੇਖ ਗਈ ਫਿਰ?
ਹਾਂ ਹਾਂ, ਵੇਖ ਗਈਆਂ ਵੀਰ ਜੀ, ਥਣ ਥੁਣ ਬੜਾ ਪਿਆਰ ਮਾਲ ਸੰਦੀਪ ਜੀ ਸਾਰਾ ਵੇਖ ਗਿਆ।
ਚਲੋ ਵਧੀਆ ਹੋ ਗਿਆ। ਮਾਲ ਸਾਰਾ ਤਕਰੀਬਨ ਵੇਚ ਗਿਆ ਨਾ ਸਾਰਾ ਹੀ? ਹਨਾ ਜੀ, ਕਿੰਨਾ ਕਰ ਦੁੱਧ ਫਿਰ ਤੁਹਾਡੇ ਸਾਲ ਜੀ ਇਹ?
ਇਹ ਸੰਦੀਪ ਜੀ ਇਹਨਾਂ ਕੋਲ ਲਈ ਹੁਣ ਅਠਾਰਾਂ ਉੱਨੀ ਕਿਲੋ ਨਾਲ ਪਹਿਲਣ ਕੋ ਚੋਇਆ ਕਿ ਦੂਜੇ ਸੂਏ ਵੀਹ ਤੋਂ ਪਲੱਸ ਹੀ ਚੱਲੂਗੀ।
ਅੱਛਾ, ਠੀਕ ਆ,
ਹਾਂਜੀ, ਵੱਛੀ ਬਹੁਤ ਚੰਗੀ ਦਿੱਤੀ।
ਠੀਕ ਆ, ਠੀਕ ਆ। ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਇਹਦੀ ਸੰਦੀਪ ਸਿੰਘ ਆਪਣਾ ਮੁੱਲ ਪਝੱਤਰ ਕਰ ਲਈਏ, ਸੱਤਰ ਕਰ ਲਈਏ, ਇਹ ਪੂਰੇ ਸੱਠ ਦੀ ਦੇਣੀ ਹੈ।
ਸੱਠ ਹਜ਼ਾਰ ਦੀ?
ਸੱਠ ਹਜ਼ਾਰ ਸੌ ਹੀ ਛੋੜ ਕਰਾਂਗੇ ਜੀ, ਆਪਣੇ ਫਿਕਸ ਰੇਟ ਸੰਦੀਪ ਸਿੰਘ।
ਚਲੋ ਬਸ ਠੀਕ ਆ, ਜਾਣ ਦਿਓ। ਤੇ ਆਹ ਗੱਭਣ ਜੀ?
ਇਹ ਸੰਦੀਪ ਸਿੰਘ ਗੱਭਣ ਆ, ਇਹ ਬਣੂ ਬਣੂ ਬਹੁਤ ਚੰਗੀ, ਪਰਲੀ ਵੈੜ ਵਾਂਗੂ ਲੇਵਾ ਕਰੂਗੀ, ਅਜੇ ਹਫਤਾ ਲੈਂਦੀ ਵੱਛੀ।
ਅੱਛਾ, ਹਾਂ, ਸੂਆ ਦੂਜਾ ਜੀ?
ਸੂਆ ਦੂਜਾ ਸੰਦੀਪ ਸਿੰਘ।
ਦੂਜਾ। ਇਹ ਕਿੰਨਾ ਕਰ ਜੂ ਬਾਈ ਜੀ ਫਿਰ ਦੁੱਧ ਇਹ?
ਸੰਦੀਪ ਸਿੰਘ ਵੀਹ ਤੋਂ ਪਲੱਸ ਹੀ ਚੱਲੂ, ਬੜਾ ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ ਚੰਗਾ।
ਵੀਹ ਤੋਂ ਪਲੱਸ ਹੀ ਕਰ ਜੂ ਨਾ।
ਹਾਂਜੀ ਹਾਂਜੀ,
ਠੀਕ ਆ, ਲੈ ਚਲੋ ਇਹਨੂੰ।
ਤੇ ਰਾਣਾ ਜੀ ਫਿਰ ਇਹਦੀ ਕੀ ਮਾਰਾ?
ਇਹਦੀ ਆਪਣਾ ਸੰਦੀਪ ਸਿੰਘ ਪੈਂਹਠ ਹਜ਼ਾਰ ਚ ਛੋੜ ਹੀ ਕਰਾਂਗੇ ਹਜ਼ਾਰ ਰੁਪਈਆ, ਚੌਂਹਠ ਹਜ਼ਾਰ ਦੀ ਦੇਵਾਂਗੇ।
ਅੱਛਾ, ਚੌਂਹਠ ਦੀ।
ਜੇ ਵੱਛੀ ਤਿਆਰ ਹੋਈ ਹੋਈ, ਅੱਜ ਬੱਚਾ ਕੱਢਿਆ ਤੇ ਪਝੱਤਰ ਹਜ਼ਾਰ ਦੀ ਹੈ ਵੱਛੀ।
ਚਲੋ ਚਲੋ ਠੀਕ ਆ ਫਿਰ, ਠੀਕ ਆ।
ਹਾਂ, ਅੱਜ ਗੱਬਣ ਗੱਬਣ ਦਸ ਹਜ਼ਾਰ ਮੰਦੀ।
ਤੇ ਆਹ ਜੀ
ਇਹ ਸੰਦੀਪ ਜੀ ਸੂਈ ਇਹਦੇ ਕੋਲ ਹੈਗਾ ਸੋਲਾਂ ਸਤਾਰਾਂ ਕਿਲੋ ਬੋਲਾ ਹੀ, ਵੱਛੀ ਮਗਰ ਇਹਦੇ ਵੀ।
ਠੀਕ ਆ। ਹੂੰ ਹੂੰ ਹੂੰ।
ਥਣ ਥੁਣ ਬਹੁਤ ਚੰਗਾ ਲੱਗਾ, ਚੋਣ ਚਣ ਬੜੀ ਚੰਗੀ ਹੈ,
ਬੋਲਾ ਹੀ ਹੈ ਨਾ।
ਬੋਲਾ ਠੰਡੀ ਸੀਲ ਬੜੀ ਹੈ ਤੇ ਕਰਾਓ ਇਸੇ ਨਾਲੇ ਗਰਮੀ 'ਚ ਕੋਈ ਗਰਮੀ ਗੁਰਮੀ ਦਾ ਧੜਕਾ ਨਹੀਂ ਇਹਦਾ ਵੀ।
ਲਓ ਜੀ, ਬੱਚਾ ਮਗਰ ਆ ਗਿਆ।
ਵੱਛੀ ਵੱਛੀ ਸੰਦੀਪ ਸਿੰਘ।
ਬੱਚੀ ਆ, ਚਲੋ ਫਿਰ ਤਾਂ ਫਾਇਦਾ ਹੀ ਹੋ ਗਿਆ।
ਹੂੰ
ਕ੍ਰੋਸ ਟਾਈਪ ਆ ਗਿਆ ਨਾ।
ਹਾਂਜੀ ਹਾਂਜੀ।
ਤੇ ਰਾਣੇ ਫਿਰ ਇਹਦੀ ਕੀ ਮਾਰਾ?
ਇਹਦੀ ਆਪਣਾ ਸੰਦੀਪ ਸਿੰਘ ਸੱਠ ਹਜ਼ਾਰ ਚ ਹਜ਼ਾਰ ਛੋੜ ਕਰ ਦਾਂਗੇ, ਉਨਾਹਠ ਹਜ਼ਾਰ ਦੀ ਦੇ ਦਾਂਗੇ ਸੰਦੀਪ ਸਿੰਘ।
ਹੂੰ, ਉਨਾਹਠ ਹਜ਼ਾਰ ਦੀ। ਚਲੋ ਠੀਕ ਹੈ ਫਿਰ,
ਵੈੜ ਬਹੁਤ ਚੰਗੀ, ਠੰਡੀ ਸੀਲ ਬੜੀ, ਜਿੱਦਾਂ ਮਰਜ਼ੀ ਬਹਿ ਜਾਓ, ਭਾਵੇਂ ਦੋਵੇਂ ਬਣੀ ਬਹਿ ਚਲੋ।
ਬਸ ਠੀਕ ਆ, ਠੀਕ ਆ। ਆ ਜਾਓ ਇੱਧਰ। ਆ ਝੋਟੀ
ਇਹ ਝੋਟੀ ਸੰਦੀਪ ਸਿੰਘ ਆਪਣੇ ਕੋਲ ਝੋਟੀ ਗੱਭਣ ਤਿਆਰ ਹੁਣ ਦੋ ਚਾਰ ਦਿਨ ਹੀ ਲਏਗੀ।
ਗੱਭਣ? ਹਾਂ,
ਇਹ ਝੋਟੀ ਗਾਈਆਂ ਵਾਂਗੂ ਲੇਵਾ ਕਰੂਗੀ, ਵਲੈਤ ਨਾਲ ਗਾਵਾਂ ਵਾਂਗੂ ਹੋਰ।
ਲਓ ਜੀ, ਇਹ ਵੀ ਦੇਖੋ ਕਰਾ ਦੇ। ਬਸ ਠੀਕ ਹੈ ਜੀ, ਆ ਜਾਓ। ਕਿੰਨਾ ਕਰ ਜੂ ਦੁੱਧ ਜੀ ਫਿਰ ਇਹ?
ਇਹ ਸੰਦੀਪ ਸਿੰਘ ਪੰਦਰਾਂ ਤੋਂ ਪਲੱਸ ਹੀ ਚੱਲੂ, ਸਤਾਰਾਂ ਅਠਾਰਾਂ ਵੀਹ ਵੀ ਦੇ ਸਕਦੀ ਹੈ।
ਠੀਕ ਆ,
ਚੰਗੀ ਨਸਲ ਨਸਲ ਮੈਂ ਦੀ ਬਹੁਤ ਹੈ।
ਚਲੋ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਸੰਦੀਪ ਸਿੰਘ ਇੱਕ ਸੱਠ ਚੋਂ ਛੋੜ ਹੀ ਕਰਾਂਗੇ ਹਜ਼ਾਰ ਰੁਪਈਆ।
ਅੱਛਾ,
ਅਜੇ ਬਣਦੀ ਬਣਦੀ ਇੱਥੇ ਤੂੰ ਨਾ ਲੇਵਾ ਲਾ ਦੂ, ਬਹੁਤ ਨਾੜਾਂ ਨਾੜਾਂ ਨੂੜਾਂ ਲੇਵਾ ਅਜੇ ਬੜੀ ਬਣੂਗੀ।
ਠੀਕ ਆ, ਚਲੋ। ਤੇ ਆ ਆ ਗਏ ਤਿੰਨੇ ਬੱਚੀਆਂ।
ਇਹ ਤਿੰਨੇ ਸੰਦੀਪ ਜੀ ਕੰਜ ਵੱਛੀਆਂ ਜੀ।
ਹਾਂ ਹਾਂ, ਕਿੰਨੇ ਕਿੰਨੇ ਟਾਈਮ ਦੀ ਆ ਗਏ ਜੀ ਇਹ?
ਇਹ ਸੰਦੀਪ ਜੀ ਦਸਾਂ ਦਸਾਂ ਮਹੀਨੇ ਦੀਆਂ ਵੱਛੀਆਂ ਆਣੀਆਂ ਦੋਵੇਂ, ਤੇ ਮੂੰਹ ਖੀਰੀਆਂ, ਪਿਓਰ ਖੀਰੀਆਂ,
ਠੀਕ ਆ। ਹਾਂ, ਖੀਰੀ ਆ, ਠੀਕ ਆ। ਨਹੀਂ ਨਹੀਂ ਠੀਕ ਹੈ ਜੀ।
ਬੜੀ ਬਰੀਡ ਵਾਲੀਆਂ ਵੱਛੀਆਂ।
ਮੈਡਮ ਨਸਲਾਂ ਬਹੁਤ ਆ ਮੈਡਮ ਦੇ। ਹੂੰ ਹੂੰ।
ਇਹ ਕਬੂਤਰ ਆ ਗਏ।
ਬਸ ਬਸ ਜੀ, ਬਸ ਬਸ, ਸਹੀ ਗੱਲ ਆ। ਉਤਰੀ ਆ। ਬੜੇ ਫੋਨ ਆਉਂਦੇ ਬੱਚੀ ਨੇ। ਚਲੋ ਅੱਜ ਬੱਚਿਆਂ ਦੇ ਰੀਝਾਂ ਪੂਰੇ ਹੋਏ।
ਇਹ ਪਿਛਲੀ ਵੱਛੀ ਸੰਦੀਪ ਸਾਹਿਬ, ਪਿਛਲੀ ਵੀਡੀਓ ਦਾ ਵੱਛੀ ਦੇ ਬੜੇ ਫੋਨ ਆਏ ਆ।
ਹਾਂਜੀ
ਪਿਛਲੀ ਵੀਡੀਓ ਪਾਈ ਨਾ ਜਿਹੜੀ ਵੱਛੀ ਦੀ, ਉਹ ਬੜੇ ਭਰਾ ਮੰਗਦੇ, ਫਿਰ ਇਹ ਕਿ ਵੱਛੀਆਂ ਇਸੇ ਕਰਕੇ ਲਈਆਂ।
ਹਾਂਜੀ ਹਾਂਜੀ। ਹਾਂ ਹਾਂ। ਇਹ ਮੁੱਲ ਫਿਰ ਤੇਰਾ ਇੱਕ ਹੀ ਕਰਨਾ?
ਮੁੱਲ ਸੰਦੀਪ ਸਿੰਘ ਨਹੀਂ, ਇਹਦੇ ਵੱਖ ਵੱਖ ਆ ਵੀ ਵੇਖਾਈ,
ਹਾਂਜੀ, ਕੋਈ ਗੱਲ ਨਹੀਂ, ਕੋਈ ਖੀਰੀ ਹੋਣੀ ਆ।
ਇਹ ਵੀ ਪਿਓਰ ਖੀਰੀ ਹੈ।
ਉਹਦਾ ਮੁੱਲ ਕੀ ਫਿਰ?
ਇਹ ਸੰਦੀਪ ਦੋਵੇਂ ਵੀਹ ਵੀਹ ਹਜ਼ਾਰ ਦੀਆਂ ਡੱਬੀਆਂ।
ਦੋਵੇਂ ਵੀਹ ਵੀਹ ਹਜ਼ਾਰ ਦੀਆਂ।
ਹਾਂ, ਇਹ ਇਹ ਕੁੜੀ ਆ ਵੇ, ਵਿਖਾਈ ਵਿਖਾ ਹੀ ਦੀ ਹੈ।
ਲਓ ਜੀ। ਹੂੰ ਹੂੰ। ਠੀਕ ਆ।
ਹੋ
ਇਹਦੀ ਇਹ ਵੀ ਵੀਹ ਹਜ਼ਾਰ ਦੀ।
ਇਹ ਵੀ ਸੰਦੀਪ ਸਾਹਿਬ ਵੀਹ ਹਜ਼ਾਰ ਦੀ ਆ।
ਤੇ ਜਰਸੀ?
ਜਰਸੀ ਦੋਂਦੀ ਆ।
ਅੱਛਾ, ਉਹ ਗੱਭਣ ਨਹੀਂ ਗੀ?
ਨਹੀਂ ਨਹੀਂ ਗੱਭਣ ਨਹੀਂ ਇਹ।
ਲੋ ਜੀ, ਜਰਸੀ ਦੋਂਦੀ ਆ ਪਰ ਗੱਭਣ ਹੈ ਨਹੀਂ।
ਇਹ ਵੀ ਤੋਰੋ ਫਿਰ। ਚੰਗਾ ਤੁਸੀਂ ਮਾਵਾਂ ਲਈ ਇਹਨਾਂ ਦੀਆਂ।
ਇਹ ਨਹੀਂ ਸਰ, ਪੰਜਾਬ ਦੀ ਜਰਸੀ, ਵੱਡੀ ਜਰਸੀ ਆ।
ਹੂੰ
ਉਹਨਾਂ ਕੋਲ ਬਹੁਤ ਬੜੀਆਂ ਬੜੀਆਂ ਵੱਡੀਆਂ ਜਰਸੀਆਂ। ਇਹ ਬੋਦੀ ਵਾਲੀ ਜਰਸੀ।
ਠੀਕ ਆ, ਲੈ ਜਾ। ਇਹਦੀ ਭਾਜੀ ਫਿਰ ਕੀਮਤ ਆ?
ਇਹਦੀ ਸੰਦੀਪ ਸਿੰਘ ਪੰਦਰਾਂ ਹਜ਼ਾਰ ਚ ਛੋਟ ਕਰਾਂਗੇ।
ਇਹ ਪੰਦਰਾਂ ਹਜ਼ਾਰ ਛੋਟ ਕਰੋਗੇ ਹੈਂ?
ਹਾਂਜੀ ਹਾਂਜੀ
ਚਲੋ ਬਸ ਆਹੀ ਸਮਾਨ ਆ ਆਪਣੇ ਕੋਲ ਬਸ, ਹਨਾ?
ਹਾਂਜੀ ਹਾਂਜੀ।
ਲਓ ਜੀ, ਦੇਖੋ ਆਹੀ ਪਸ਼ੂ ਹੈ ਜੀ ਬਾਈਆਂ ਕੋਲ ਜੀ।
ਮਾੜਾ ਜਿਹਾ ਨਾ ਸੰਦੀਪ ਸਿੰਘ ਇੱਕੋ ਮਿੰਟ ਨਾ, ਇਹਦੇ ਮਾੜਾ ਜਿਹਾ ਵਿਖਾ ਦੀ ਥਣ ਥੁਣ, ਕੋਈ ਛਾਂਗ ਛੂੰਗ ਨਹੀਂ, ਸਾਫ਼ ਬੜੀਆਂ ਵੱਛੀਆਂ ਥੱਲੇ।
ਹਾਂ, ਨਹੀਂ ਠੀਕ ਹੈ, ਦਿਖੀ ਜਾਂਦੇ ਜੀ।
ਇਹਦਾ ਵਿਖਾ ਦੀ,
ਹੂੰ
ਕੋਈ ਛਾਂਗ ਨਹੀਂ, ਬਹੁਤ ਸਾਫ਼ ਹੈ ਥੱਲੇ ਵੱਛੀ।
ਹਾਂ, ਚਲੋ ਕਰ ਦਿਓ ਮੌਕੇ ਤਿੰਨ ਲਵੇ ਕਰਦੇ ਆ ਮੌਕੇ ਮੰਨ ਲਓ।
ਥਣ ਥੁਣ ਤਿੰਨੇ ਕੋ ਲਊ, ਪੰਜ ਹਜ਼ਾਰ ਛੋਟ ਕਰ ਦਾਂਗੇ।
ਚਲੋ ਜਾਣ ਦਿਓ।
ਹਾਂਜੀ
ਚਲੋ ਬਾਕੀ ਆਹੀ ਪਸ਼ੂ ਜੀ ਇੱਥੇ ਆ ਗਿਆ ਦਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਬਾਈ ਜੀ?
ਹਾਂਜੀ ਹਾਂਜੀ।
ਚਲੋ ਬੋਲੋ ਨੰਬਰ ਜੀ ਫਿਰ।
ਸਤਾਨਵੇਂ ਸੱਤ ਛਿਆਨਵੇਂ ਬਾਰਾਂ ਚਾਰ ਬਾਈ, ਪਿੰਡ ਵੀ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।